ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਝਨੇੜੀ ਵਿਖੇ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਕੀਤੀ ਗਈ। ਇਸ ਚੋਣ ਦੌਰਾਨ ਟਰੱਕ ਯੂਨੀਅਨ ਦੇ ਪ੍ਰਧਾਨ ਸਾਬਕਾ ਗੁਰਤੇਜ ਸਿੰਘ ਝਨੇੜੀ ਦੀ ਅਗਵਾਈ ਹੇਠ ਸਾਰੇ ਪਿੰਡ ਵਾਸੀਆਂ ਨੇ ਸਰਪੰਚ ਅਤੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਸਾਬਕਾ ਪ੍ਰਧਾਨ ਗੁਰਤੇਜ ਸਿੰਘ ਝਨੇੜੀ ਨੇ ਕਿਹਾ ਕਿ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਜਨਰਲ ਸਰਪੰਚੀ ਦਾ ਉਮੀਦਵਾਰ ਲੜਨ ਲਈ ਦਿੱਤਾ। ਉਹਨਾਂ ਕਿਹਾ ਕਿ ਅਸੀਂ ਧੰਨਵਾਦੀ ਹਾਂ ਸਮੁੱਚੀ ਸਮੂਹ ਸੰਗਤ ਅਤੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਬਾਬਾ ਮਾਧੋ ਦਾਸ ਦੇ ਸਥਾਨ ਤੇ ਅੱਜ ਗੁਰਮੀਤ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਇਸ ਦੌਰਾਨ ਉਹਨਾਂ ਕਿਹਾ ਕਿ ਮੈਂਬਰ ਗੁਰਪ੍ਰੀਤ ਸਿੰਘ, ਵਰਿੰਦਰ ਸਿੰਘ, ਅੰਮ੍ਰਿਤਪਾਲ ਸਿੰਘ ਤੇ ਪਰਮਜੀਤ ਕੌਰ ਨੂੰ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ। ਇਸ ਦੌਰਾਨ ਗੁਰਤੇਜ ਸਿੰਘ ਝਨੇੜੀ ਨੇ ਕਿਹਾ, ਪੰਚਾਇਤ ਵਿੱਚ ਲੋਕਾਂ ਨੇ ਆਪਸੀ ਭਾਈਚਾਰੇ ਭਾਈਚਾਰੇ ਦੀ ਸਾਂਝ ਦਾ ਸਬੂਤ ਦਿੱਤਾ। ਇਸ ਮੌਕੇ ਗੁਰਪ੍ਰੀਤ ਗੁਰਮੀਤ ਸਿੰਘ ਮੀਤੇ ਸਰਪੰਚ ਨੇ ਕਿਹਾ ਕਿ ਉਹ ਪਿੰਡ ਦੇ ਵਿਕਾਸ ਵੱਲ ਉਚੇਚੇ ਤੌਰ ਤੇ ਧਿਆਨ ਦੇਣਗੇ, ਪਿੰਡ ਦੇ ਵਿਕਾਸ ਵਧੀਆ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਦੀ ਸਮੱਸਿਆ ਜਾਂ ਹੋਰ ਮਸਲੇ ਹੱਲ ਹੋਣਗੇ। ਉਹਨਾਂ ਕਿਹਾ ਕਿ ਨਿਪਟਾਰਾ ਪਿੰਡ ਵਿੱਚ ਹੀ ਹੋਵੇਗਾ। ਉਹਨਾਂ ਕਿਹਾ ਕਿ ਲੋਕਾਂ ਨੇ ਲੋਕਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਨਵ ਨਿਯੁਕਤ ਪੰਚਾਇਤ ਦੀ ਚੋਣ ਕੀਤੀ। ਉਹਨਾਂ ਕਿਹਾ ਕਿ ਇਸ ਲਈ ਮੈਂ ਮੇਰੇ ਲਈ ਮਾਣ ਵਾਲੀ ਗੱਲ ਹੈ।
ਰਿਪੋਰਟ ਰਾਜ ਭਵਾਨੀਗੜ੍ਹ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਇਸ ਮੌਕੇ ਪਿੰਡ ਵਾਸੀ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਵੀ ਕੁਝ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਕੋਈ ਮਾੜੀ ਮੋਟੀ ਨੇਤਾ ਬਣਾਉਣਾ ਹੁੰਦਾ, ਉਸ ਕਰਕੇ ਅਸੀਂ ਇਕੱਠ ਨਹੀਂ ਕੀਤਾ। ਮੈਂ ਸਮੂਹ ਆਗੂਆਂ ਵੱਲੋਂ ਸਮੁੱਚੇ ਨਗਰ ਤੋਂ ਮਾਫੀ ਚਾਹੁੰਦਾ, ਕਿਉਂਕਿ ਇਹ ਜਿਹੜਾ ਸਰਬਸੰਮਤੀ ਦਾ ਕਾਰਜ ਹੈ ਆਪਣੇ ਨਗਰ ਦਾ, ਪਿਛਲੇ ਲੰਮੇ ਸਮੇਂ ਤੋਂ ਜੋ ਮਾੜਾ ਨਗਰ ਦੇ ਪੈਸੇ ਵੀ ਦੀ ਬਰਬਾਦੀ ਵੀ ਬਹੁਤ ਜ਼ਿਆਦਾ ਹੁੰਦੀ ਸੀ। ਇਸ ਕਰਕੇ ਅਸੀਂ ਸਮੂਹ ਆਗੂਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਨੂੰ ਸਰਬਸੰਮਤੀ ਨਾਲ, ਕਿਉਂਕਿ ਦੋ ਵਾਰੀ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਇਲੈਕਸ਼ਨ ਹਾਰ ਗਏ ਨੇ, ਇਸ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ। ਜਦੋਂ ਨਗਰ ਸਰਬਸੰਮਤੀ ਹੋਣ ਲੱਗਦੇ ਆ, ਕਿਸੇ ਵੀ ਨਗਰ ਦੇ ਕਿਸੇ ਵੀ ਆਮ ਬੰਦੇ ਦੇ ਸੰਮਤੀ ਕੀਤੀ ਜਾ ਸਕਦੀ ਹੈ ਅੱਗੇ ਤੋਂ। ਕੋਈ ਵੀ ਕਿਤੇ ਅਦਾਰਾ ਹੈ, ਕਿਤੇ ਵੀ ਆਪਾਂ ਬਹਿ ਕੇ, ਚਾਹੇ ਕੋਈ ਸੁਸਾਇਟੀ ਹੈ, ਸਰਬਸੰਮਤੀ ਆਮ ਬੰਦੇ ਦੇ ਵੀ ਕੀਤੀ ਜਾ ਸਕਦੀ ਹੈ। ਇਹ ਨਹੀਂ ਹੈਗਾ ਵੀ ਕਿਸੇ ਸਾਡੇ ਆਗੂ ਦੀ ਕੀਤੀ ਜਾ ਸਿੰਘ ਜੀ ਸਮੁੱਚੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਧਿਆਨਦਾਸ ਜੀ ਦਾ ਤੇ ਗੁਰਪ੍ਰੀਤ ਦਾ, ਜਿਨ੍ਹਾਂ ਨੇ ਤਕਰੀਬਨ ਆਪਣੇ ਧਿਆਨ ਦਾ ਜਿਹੜਾ ਕੱਲ ਸੰਗਤ ਨੂੰ ਬੇਨਤੀ ਕਰਦਾ ਵੀ ਮੈਂ ਫਤਿਹ ਜੈਕਾਰਾ ਛੱਡੂਗਾ, ਸਮੁੱਚੀ ਸੰਗਤ ਹੱਥ ਗੀਪੂ।
ਚੁੱਪ ਕਰ ਜਾ ਯਾਰ ਤੂੰ।
ਬੋਲੇ ਸੋ ਨਿਹਾਲ।
ਇੱਧਰ ਦੇਖ ਵੀਰੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਉਧਰ ਜੀ, ਉਧਰ ਪਰਲੀ ਸਾਈਡ ਤੇ।
ਸਿਰ ਤੱਕ।
ਮੈਂ ਬੇਨਤੀ ਕਰ
ਇਹਨਾਂ ਨੂੰ ਵਿਚਾਲੇ ਖੜਾ ਲਓ ਸਰਪੰਚ ਸਾਹਿਬ।
ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਰਦਾਰ ਕਰਨੈਲ ਸਿੰਘ ਜੀ, ਸਾਬਕਾ ਸਰਪੰਚ, ਉਹਨਾਂ ਦੇ ਸਨਮਾਨ ਕਰਨਗੇ ਗੁਰਮੀਤ ਸਿੰਘ ਜੀ। ਬੋਲੇ ਸੋ ਨਿਹਾਲ। ਸਰਦਾਰ ਮਾਲਵਿੰਦਰ ਸਿੰਘ ਜੀ, ਸਾਬਕਾ ਸਰਪੰਚ, ਸਰਦਾਰ ਬਲਕਾਰ ਸਿੰਘ ਜੀ, ਸਾਬਕਾ ਸਰਪੰਚ
ਇੱਧਰ ਮੂੰਹ।
ਦੇਖਿਓ ਜੀ ਮਾੜਾ ਜਿਹਾ।
ਸਿੰਘ ਜੀ ਤੇ ਧਿਆਨ ਦਾ ਜੀ ਨੂੰ ਬੇਨਤੀ ਆ, ਉਹ ਵੀ ਆ ਕੇ ਆਪਣਾ, ਕਿਉਂਕਿ ਉਹਨਾਂ ਔਰ ਬੇਨਤੀ ਕਰਦਾ ਵੀ ਸਮੁੱਚੇ ਨਗਰ ਦੀ ਜਿਹੜੀ ਸਰਬਸੰਮਤੀ ਦੀ ਜਿਹੜੀ ਕਾਮਨਾ
ਨਾਲ ਉਹ ਪਾਉਣਾ।
ਬਾਬਾ ਮਾਧੋ ਦਾਸ ਦੇ ਸਮ- ਅੰਦਰ ਮੀਤਾ।
ਨੌ ਆਪਾਂ ਨੂੰ ਤਾਂ ਬੈਠਾਂ 'ਚ ਪੁੱਛ ਲਾਂਗੇ, ਸਾਰੇ ਨੌ ਆ ਜਾਣਗੇ।
ਵਰਿੰਦਰ ਸਿੰਘ।
ਬਰਿੰਦਰ ਸਿੰਘ ਜੀ, ਸਾਡਾ ਅਵਤਾਰ ਸਿੰਘ ਜੀ।
ਤੁਸੀਂ ਕਰ ਲਓ ਵੀ ਬੈਠਾ।
ਅਵਤਾਰ ਸਿੰਘ ਰਾਜ ਸਿੰਘ ਦਾ, ਪਰਮਜੀਤ ਕੌਰ, ਗੁਰਦੀਪ ਸਿੰਘ ਦੀਪਾ ਦੀ, ਅੰਮ੍ਰਿਤਪਾਲ ਕੌਰ, ਸਰਦਾਰ ਅਵਤਾਰ ਸਿੰਘ।
ਪਿੰਡ ਵੱਲੋਂ
ਸਾਰੇ ਨਗਰ ਦਾ ਜੀ ਤਹਿ ਦਿਲ ਦਾ ਧੰਨਵਾਦ ਜੀ, ਦਿਲ ਦੀਆਂ ਗਹਿਰਾਈਆਂ ਚੋਂ ਪ੍ਰਬੰਧ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਗੱਲ ਕੀਤੀ ਜਾਵੇ, ਇਸ ਵਾਰੀ ਕਿੱਦਾਂ ਦਾ ਮਾਹੌਲ ਹੈ ਪਿੰਡ ਦਾ ਤੇ ਪਿਛਲੀ ਵਾਰ ਕਿੱਦਾਂ ਦਾ ਮਾਹੌਲ ਸੀ? ਤੁਸੀਂ ਦੋ ਵਾਰੀ ਇਲੈਕਸ਼ਨ ਲੜੀ ਹੈ, ਪਿੰਡ ਵਾਲਿਆਂ ਦੀ ਸਹਿਮਤੀ ਨਾਲ ਸਰਪੰਚ ਬਣਾਇਆ, ਕਿੱਦਾਂ ਦਾ ਮਾਹੌਲ ਲੱਗ ਰਿਹਾ ਪਿੰਡ ਦਾ?
ਨਹੀਂ, ਬਹੁਤ ਵਧੀਆ ਮਾਹੌਲ ਆ ਜੀ ਪਿੰਡ ਦਾ, ਸਾਰਾ ਨਗਰ ਇਕੱਠਾ ਹੋਇਆ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ।
ਸਿੰਘ ਝਨੇੜੀ, ਸਾਬਕਾ ਸਰਪੰਚ ਪਿੰਡ ਝਨੇੜੀ।
ਅੱਜ ਸੰਮਤੀ ਹੋਈ ਹੈ ਜੀ, ਕਿ ਇਸ ਬਾਰੇ ਕੀ ਕਹੋਗੇ?
ਦੇਖੋ, ਜਿਹੜੀ ਅੱਜ ਸਰਬਸੰਮਤੀ ਹੋਈ ਹੈ ਸਮੁੱਚੇ ਨਗਰ ਵੱਲੋਂ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬੀਬਾ ਨਰਿੰਦਰ ਕੌਰ ਜੀ ਭਰਾ ਜੀ ਦਾ, ਉਹਨਾਂ ਨੇ ਸਾਡੇ ਪਿੰਡ ਨੂੰ ਜਰਨਲ ਰੱਖਿਆ, ਠੀਕ ਹੈ, ਕਿਉਂਕਿ ਸਰਕਾਰ ਮੁਤਾਬਕ ਹੁੰਦਾ। ਉਸ ਤੋਂ ਬਾਅਦ ਸਮੁੱਚੀ ਨਗਰ ਦਾ ਧੰਨਵਾਦ ਕਰਦਾ, ਬਾਬਾ ਮਾਧੋ ਦਾਸ ਜੀ ਦਾ ਧੰਨਵਾਦ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ, ਸਮੁੱਚੀ ਸੰਗਤ ਦਾ, ਸਮੁੱਚੇ ਸਾਡੇ ਜਿਹੜੇ ਰਹਿਬਰ ਨੇ ਉਹਨਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੇ ਇਸ ਨਗਰ ਤੇ ਜੋ ਲੰਮੇ ਸਮੇਂ ਤੋਂ ਬਹੁਤ ਮਹਿੰਗੀ ਮਹਿੰਗੀ ਚੋਣ ਲੜਦੇ ਆ ਰਹੇ ਨੇ, ਜਿਨ੍ਹਾਂ ਨੇ ਮੈਂ ਵੀ ਲੜੀ, ਸਮੁੱਚੇ ਪਿੱਛੇ ਗੁਰਮੀਤ ਸਿੰਘ ਮੀਤਾ ਦੋ ਵਾਰੀ ਹਾਰੇ, ਇਹ ਸਮੁੱਚੇ ਨਗਰ ਤੇ ਸ- ਅ, ਮਿਹਰ ਕੀਤੀ ਬਾਬਾ ਮਾਧੋ, ਅ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਮੇਨ ਮਿਹਰ ਹੈ, ਕਿਉਂਕਿ ਅਸੀਂ ਲੰਗਰ ਲਾਉਣਾ ਹੈ ਲੰਮੇ ਸਮੇਂ ਤੋਂ, ਉਹਦੇ ਤੋਂ ਲੈ ਕੇ ਸਾਡੇ ਨਗਰ 'ਚ ਸ- ਬਹੁਤ ਵ- ਸਹਿਮਤੀ ਹੈ, ਸ਼ਾਂਤਮਈ ਹੈ। ਉਹਨਾਂ ਨੇ ਸਾਡੇ ਤੇ ਮਿਹਰ ਕੀਤੀ ਹੈ, ਸਾਡਾ ਜਿਹੜਾ ਸਾਨੂੰ ਸਰਬਸੰਮਤੀ ਦੇਣ ਦਾ ਮੌਕਾ ਦਿੱਤਾ ਹੈ। ਮੈਂ ਸਮੁੱਚੇ ਨਗਰ ਦਾ ਧੰਨਵਾਦ ਕਰਦਾ, ਸਾਡੇ ਨਗਰ ਦੇ ਸਮੂਹ ਆਗੂਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡਾ ਕਾਰਜ ਨੇਪਰੇ ਚਾੜ੍ਹਿਆ। ਔਰ ਫਿਰ ਮੈਂ ਬੇਨਤੀ ਕਰਦਾ ਵੀ ਜਿਹੜੇ ਵਾਰਡ ਚਾਰ ਰਹੇ ਨੇ ਉਹਨਾਂ ਤੇ ਵੀ ਜੇ ਸਰਬਸੰਮਤੀ ਕੀਤੀ ਜਾ ਸਕੇ ਤਾਂ ਚੰਗੀ ਗੱਲ ਹੈ। ਬਾਕੀ ਅਸੀਂ ਸਾਰੀ ਸੰਗਤ ਨੂੰ ਫਿਰ ਬੇਨਤੀ ਕਰਾਂਗੇ, ਤੁਹਾਨੂੰ ਤੁਹਾਡਾ ਵੀ ਧੰਨਵਾਦ ਸਮੁੱਚੀ ਸੰਗਤ ਦਾ ਵੀ ਜਿਨ੍ਹਾਂ ਨੇ ਤੁਹਾ ਤੁਸੀਂ ਨੇ ਆ ਕੇ ਸਾਡੇ ਨਗਰ ਦਾ ਮਾਣ ਵਧਾਇਆ, ਸਾਡੀ ਗੱਲ ਦੇਸ਼ ਦੁਨੀਆ ਵਿੱਚ ਪਹੁੰਚਾਵੋਗੇ। ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।